Sangrur ਦੇ ਭਵਾਨੀਗੜ੍ਹ ਤੋਂ ਇੱਕ ਬੜੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਭਵਾਨੀਗੜ੍ਹ ਦੇ ਨਜ਼ਦੀਕ ਪਿੰਡ ਨਦਾਮਪੁਰ ਦੇ ਵਿੱਚ ਘੱਗਰ ਨਹਿਰ ਦੇ ਵਿੱਚ ਨਹਿਰ ਨਿਕਲ ਰਹੀ ਹੈ, ਜੋ ਕਿ ਤਕਰੀਬਨ ਅੱਜ ਕੱਲ੍ਹ ਸੀਜ਼ਨ ਚੱਲ ਰਿਹਾ ਹੈ ਤਾਂ ਨਹਿਰ ਦਾ ਪਾਣੀ ਵੀ ਚੱਲ ਰਿਹਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ 22 ਸਾਲਾ ਨੌਜਵਾਨ ਡੁੱਬਣ ਦੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਹਰਗੋਬਿੰਦ ਸਿੰਘ ਪਿੰਡ ਚੰਨੋ ਦਾ ਰਹਿਣ ਵਾਲਾ ਸੀ, ਜਿਸ ਦੀ ਕਿ ਉਮਰ 22 ਸਾਲ ਦੱਸੀ ਜਾ ਰਹੀ ਹੈ। ਜਦੋਂ ਹੀ ਤਕਰੀਬਨ ਅੱਜ 1:30 ਵਜੇ ਉਹ ਨਹਿਰ ਦੇ ਵਿੱਚ ਨਦਾਮਪੁਰ ਵਿੱਚੋਂ ਨਿਕਲਦੇ ਇੱਕ ਸੂਏ ਦੇ ਵਿੱਚ ਪਹਿਲਾਂ ਨਹਾਉਣ ਲੱਗੇ, ਉਸ ਤੋਂ ਬਾਅਦ ਚੱਲਦੀ ਵੱਡੀ ਨਹਿਰ ਦੇ ਵਿੱਚ 2:30 ਵਜੇ ਨਹਾਉਣ ਲੱਗਿਆ ਤਾਂ ਉਸ ਦੇ ਡੁੱਬਣ ਦੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਜਦੋਂ ਨਹਿਰ ਦੇ ਵਿੱਚ ਨਹਾਉਣ ਲੱਗੇ ਤਾਂ ਇਸ ਦੌਰਾਨ ਉਸ ਦਾ ਤੈਰਨ ਦਾ ਨਾ ਹੋਣਾ ਸੰਬੰਧੀ ਮਿਲੀ ਜਾਣਕਾਰੀ ਮਿਲੀ ਹੈ, ਕਿਉਂਕਿ ਉਸ ਨੂੰ ਘੱਟ ਤੈਰਨਾ ਆਉਂਦਾ ਸੀ, ਇਸ ਕਾਰਨ ਉਹ ਡੁੱਬ ਗਿਆ। ਉਸ ਤੋਂ ਬਾਅਦ ਪਿੰਡ ਦੇ ਸਰਪੰਚ ਗੋਗੀ ਚੰਨੋ ਵੱਲੋਂ, ਤੈਰਾਕਾਂ ਸਾਬਕਾ ਸਰਪੰਚ ਗੋਗੀ ਚੰਨੋ ਵੱਲੋਂ ਗੋਤਾਖੋਰਾਂ ਦੀ ਮਦਦ ਦੇ ਨਾਲ ਭਾਲ ਸ਼ੁਰੂ ਕੀਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ 2-3 ਘੰਟਿਆਂ ਦੀ ਖੋਜ ਤੋਂ ਬਾਅਦ ਨਦਾਮਪੁਰ ਨਹਿਰ 'ਚ ਬਣੇ ਪਾਵਰ ਹਾਊਸ ਦੇ ਝਾਲ ਦੇ ਨਜ਼ਦੀਕ ਉਸ ਦੀ ਲਾਸ਼ ਮਿਲੀ ਹੈ। ਮਿਲੀ ਜਾਣਕਾਰੀ ਅਨੁਸਾਰ ਪਰਿਵਾਰ ਦੇ ਵਿੱਚ ਅਹਿਮ ਕਮਾਉਣ ਵਾਲਾ ਸੀ, ਜਿੱਥੇ ਕਿ ਹਰਗੋਬਿੰਦ ਸਿੰਘ ਇੱਕ ਨਿੱਜੀ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ, ਜਿਸ ਦੇ ਵਿੱਚ ਕੰਟੇਨਰ ਦੇ ਕੰਮ ਕਰਕੇ ਪਰਿਵਾਰ ਪਾਲਣ ਪੋਸ਼ਣ ਕਰ ਰਿਹਾ ਸੀ, ਕਿਉਂਕਿ ਪਿਤਾ ਦੀ ਪਿੱਛੇ ਜਿੱਥੇ ਡੈਥ ਹੋ ਗਈ ਸੀ, ਉਸਦੇ ਪਰਿਵਾਰ ਦੇ ਵਿੱਚ ਜਿੱਥੇ ਇੱਕ ਛੋਟਾ ਭਰਾ ਅਤੇ ਇੱਕ ਮਾਂ ਅਤੇ ਇੱਕ ਦਾਦਾ ਜੀ ਰਹਿ ਗਏ ਹਨ ਅਤੇ ਪਰਿਵਾਰ ਦੇ ਵਿੱਚ ਰੋ ਰੋ ਕੇ ਜਿੱਥੇ ਕਿ ਬੁਰਾ ਹਾਲ ਸੀ। ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਸਨ ਅਤੇ ਉਹਨਾਂ ਵੱਲੋਂ ਵੀ ਮਦਦ ਕੀਤੀ ਜਾ ਰਹੀ ਸੀ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਗੋਤਾਖੋਰਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ ਅਤੇ ਲਾਸ਼ ਨੂੰ ਲੱਭਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ। ਅਤੇ ਇਸ ਸੰਬੰਧੀ ਕੀ ਕਿਹਾ ਉਸਦੇ ਭਰਾ ਕਰਨ ਸਿੰਘ ਅਤੇ ਇਸ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਅਧਿਕਾਰੀਆਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ report. 24 Punjab news channel subscribe ਕਰਨਾ ਤੇ 24 ਪੰਜਾਬ ਨਿਊਜ਼ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਰਾਤ ਕਾ ਲੋਕ ਖੜੇ ਨੇ ਸਾਰੇ।
ਬਲਜਿੰਦਰ ਸਿੰਘ ਗੋਗੀ, ਸਾਬਕਾ ਚੇਅਰਮੈਨ।
ਗੋਗੀ ਜੀ, ਕੀ ਘਟਨਾ ਹੋਈ ਇਹਨਾਂ ਨਾਲ?
ਅੱਜ ਮੁੰਡੇ ਆਏ ਸੀ ਨਹਾਉਣ ਉਰੇ ਨਹਿਰ ਦੇ ਵਿੱਚ, ਜਿਹੜਾ ਬਹੁਤ ਦੁਖਦਾਈ ਘਟਨਾ ਹੈ ਵੀ ਇੱਕ ਸਾਡੇ ਪਿੰਡ ਦਾ ਨੌਜਵਾਨ ਜਿਹੜਾ ਗੱਗੂ ਦੀ ਮੇਨ ਨੇਮ ਗੋਬਿੰਦ ਹੈ, ਆ ਕੇ ਉਹ ਵੱਡੀ ਨਹਿਰ ਦੇ ਵਿੱਚ ਕਿਤੇ ਨਹਾਉਣ ਦਾ ਉਹ ਕੀਤਾ, ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ ਨਹੀਂ ਗਿਆ, ਜਿਹੜਾ ਕਿ ਵੀ ਉਹ ਅੱਜ ਡੁੱਬ ਗਿਆ।
ਕਿੰਨੇ ਕੁ ਵਜੇ ਇਹ ਘਟਨਾ ਤੁਹਾਨੂੰ ਪਤਾ ਲੱਗੀ ਤੇ ਕਿੰਨੇ ਕੁ ਵਜੇ ਘਟਨਾ ਹੋਈ?
ਇਹ ਤਕਰੀਬਨ ਮੈਨੂੰ 2:30 ਵਜੇ ਫੋਨ ਆਇਆ ਹੈ। ਬਸ ਮੈਂ ਇੱਕ ਭੋਗ ਸੀ, ਉੱਥੋਂ ਘਰੇ ਪਹੁੰਚੇ, ਨਾਲ ਦੀ ਨਾਲ ਇਹਦੇ ਬ੍ਰਦਰ ਦਾ ਫੋਨ ਆਇਆ ਛੋਟੇ ਦਾ ਵੀ ਤਾਇਆ ਜੀ ਆਓ ਭੱਜ ਕੇ, ਵੀ ਆਹ ਘਟਨਾ ਵਾਪਰ ਗਈ। ਮੌਕੇ 'ਤੇ ਮੈਂ ਉਹਦੇ ਦਾਦਾ ਜੀ ਸਾਡੇ ਨਾਲ ਹੀ ਹੈ, ਦਾਦਾ ਜੀ ਨੂੰ ਨਾਲ ਹੀ ਬਿਠਾ ਕੇ ਨਾਲ ਲੈ ਕੇ ਮੈਂ ਉਰੇ ਪਹੁੰਚ ਗਏ। ਨਾਲ ਦੀ ਨਾਲ ਪ੍ਰਸ਼ਾਸਨ ਆ ਗਿਆ ਤੇ ਐਸਡੀਐਮ ਸਾਹਿਬ ਨੂੰ ਅਸੀਂ ਕੁਦਰਤੀ ਮੈਂ ਜਿਹੜੇ ਗੋਤਾਖੋਰ ਨੇ ਪਟਿਆਲੇ ਗੱਲ ਕਰੀ, ਉਹਨਾਂ ਨੇ ਫਿਰ ਜਿਹੜੇ ਆਪਣੇ ਨਾਭੇ ਤੋਂ ਗੋਤਾਖੋਰ ਨੇ ਉਹਨਾਂ ਦੀ ਡਿਊਟੀ ਲਈ, ਉਹਨਾਂ ਨੂੰ ਆ ਕੇ ਉਹਨਾਂ ਨੇ ਆ ਕੇ ਫਿਰ ਇਹਨਾਂ ਨੂੰ ਜਿਹੜੀ ਡੈੱਡ ਬੋਡੀ ਸਾਨੂੰ ਲੱਭ ਕੇ ਦਿੱਤੀ। ਮੰਗ ਕਰਦੇ ਵੀ ਗਰੀਬ ਪਰਿਵਾਰ ਹੈ ਬਹੁਤ ਜ਼ਿਆਦਾ, ਇਕੱਲਾ ਹੀ ਪਹਿਲਾਂ ਬਾਪ ਦੀ ਡੈਥ ਹੋਈ ਹੋਈ ਸੀ, ਦਾਦਾ ਪਾਲ ਰਿਹਾ ਹੈ ਤੇ ਵੀ ਇਹਦੀ ਪ੍ਰਸ਼ਾਸਨ ਨੂੰ ਤਾਂ ਇਹੀ ਮੰਗ ਹੈ ਵੀ ਜਿਹਦੀ ਆਰਥਿਕ ਸਹਾਇਤਾ ਪਰਿਵਾਰ ਨੂੰ ਦੇਖ ਕੇ ਇਹਦੀ ਆਰਥਿਕ ਸਹਾਇਤਾ ਕੀਤੀ ਜਾਵੇ।
ਹਾਂਜੀ।
ਮੁੰਡੇ ਦਾ ਨਾਮ ਹਰਗੋਬਿੰਦ ਸਿੰਘ ਸੀ ਗੱਗੂ।
ਕਿਹੜਾ ਪਿੰਡ ਹੈ ਜੀ?
ਚੰਨੋ ਤੋਂ ਜੀ।
ਕੀ ਘਟਨਾ ਹੋਈ ਹੈ ਜੀ ਅੱਜ?
ਘਟਨਾ ਤਾਂ ਜੀ ਉਰੇ ਨਹਾਉਣ ਆਏ ਤੇ ਜੀ ਬਸ। ਨਹਾਉਣ ਨਾਲ ਉਹਦੇ ਫਰੈਂਡ ਆਏ ਤੇ ਉਹ ਵੀ ਨਾਲ ਆਏ ਤੇ, ਤਿੰਨੇ ਜਾਣੇ ਆਏ ਤੇ ਜੀ।
ਕੌਣ ਆਉਣਾ ਸੀ? ਕੌਣ ਆਉਣਾ ਸੀ, ਕੀ ਨਾਮ ਸੀ ਉਹਦਾ ਜੀ?
ਗੱਗੂ, ਗੱਗੂ ਚੰਨੋ ਤੋਂ।
ਕਿੰਨੀ ਕੁ ਉਮਰ ਸੀ ਜੀ?
ਉਮਰ 22 ਸਾਲ ਸੀ।
ਪਿਤਾ ਦਾ ਨਾਮ ਕੀ ਸੀ?
ਕੌਰ ਸਿੰਘ ਜੀ।
ਕਿਵੇਂ ਘਟਨਾ ਹੋਈ ਹੈ, ਕਿੰਨੇ ਕੁ ਵਜੇ ਦੀ ਘਟਨਾ ਹੋਈ ਹੈ ਜੀ?
2:30 ਵਜੇ ਦੀ ਟਾਈਮ ਸੀਗਾ ਜੀ, ਬਸ ਹੁਣ ਤੈਰਨਾ ਨਹੀਂ ਆਉਂਦੀ, ਉਹਨੇ ਛਾਲ ਮਾਰੀ ਨਾ।
ਤੇ ਤੁਹਾਨੂੰ ਕਦੋਂ ਕੁ ਪਤਾ ਲੱਗਿਆ ਜੀ?
ਪਤਾ ਤਾਂ ਬਸ ਜਦ ਹੀ ਲੱਗ ਗਿਆ ਸੀ, ਉਹਦੇ ਨਾਲ ਦੇ ਮੁੰਡਿਆਂ ਨੇ ਫੋਨ ਕਰਤਾ ਸੀ ਜੀ।
ਤੇ ਹੁਣ ਨਹਿਰ 'ਚ ਇਸ ਟਾਈਮ ਸਰਚ ਕਰ ਰਹੇ ਨੇ ਸਰਵਿਸ ਟੀਮ?
ਹਾਂਜੀ ਹਾਂ, ਗੋਤਾਖੋਰ ਆਏ ਹੋਏ ਨੇ, ਉਹ ਲੱਭਣ ਲੱਗ ਰਹੇ ਦੇ, ਸ਼ਾਇਦ ਦੇਖ ਰਹੇ ਨੇ ਜੀ, ਲੱਭ ਗਏ ਜੀ ਸ਼ਾਇਦ, ਦੇਖਦੇ ਆ ਜਾ ਕੇ।
ਤੇ ਉਹ ਲੱਭ ਗਏ ਜੀ ਯਾਰ?
ਜੀ, ਮੇਰਾ ਨਾਮ ਓਮ ਪ੍ਰਕਾਸ਼ ਚੌਹਾਨ ਜੀ।
ਕੀ ਘਟਨਾ ਹੋਈ ਹੈ ਜੀ, ਅੱਜ ਕੀ ਗੱਲ ਹੋਈ?
ਇਹ ਸਾਨੂੰ 2 ਵਜੇ 2:30 ਵਜੇ ਸ਼ੰਕਰ ਭਾਰਦਵਾਜ ਜੀ ਨੇ ਫੋਨ ਕਰਿਆ ਸੀ, ਇਹ ਬੰਦਾ ਡੁੱਬ ਗਿਆ, ਜਲਦੀ ਜਾਓ ਉੱਥੇ। ਅਸੀਂ ਡਰੇ ਭੱਜੇ ਨਾ, ਫਟਾਫਟ ਗੱਡੀ ਸਟਾਰਟ ਕਰੀ ਔਰ ਫਟਾਫਟ ਆਏ ਅਸੀਂ। ਉਹਦੇ 20 ਮਿੰਟਾਂ ਦੇ ਵਿੱਚ ਗ੍ਰਿਡ ਦੇ ਵਿੱਚ ਬੰਦਾ ਪਿਆ ਸੀ, ਕੱਢ ਕੇ ਦੇ ਦਿਆ।
ਕਿਵੇਂ ਦੇਖਦੇ ਘਟਨਾ ਕੀ ਲੱਗਦਾ?
ਇਹ ਜੀ ਦਿਨੋਂ ਦਿਨ ਘਟਨਾ ਵੱਧਦੀ ਜਾ ਰਹੀ ਹੈ। ਨਹਿਰ ਮਾ ਨਹਾਉਣ ਵਾਲੇ ਕਹੀਂ ਤਿੰਨ ਡੁੱਬ ਰਹੇ, ਕਹੀਂ ਚਾਰ ਡੁੱਬ ਰਹੇ, ਕਹੀਂ ਪੰਜ ਡੁੱਬ ਰਹੇ ਆ ਇਕੱਠੇ ਹੀ। ਸਾਡੀ ਸਾਰੀ ਟੀਮਾਂ ਗਈ ਹੋਈਆਂ ਦੂਰ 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 ਦੂਰ, ਬੰਦੇ ਵੀ ਨਹੀਂ ਪੂਰੇ ਪਰ ਰਹੇ ਤੇ ਇੱਧਰ ਜਾਓ ਉੱਧਰ ਜਾਓ, ਕਹੀਂ 90 ਡੁੱਬ ਰਿਹਾ, ਕਹੀਂ ਕਹੀਂ। ਇਹ ਰੋਕ ਲੱਗਣੀ ਚਾਹੀਦੀ ਜੀ ਨਹਿਰਾਂ ਦੇ ਨਹਾਉਣ ਵਾਲੇ, ਸੂਏ ਤੇ ਨਹਾਉਣ ਵਾਲੇ ਬੰਦਿਆਂ ਤੇ।
ਮੇਰਾ ਇਹ ਸੀ ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਕੀ
ਸਰ, ਇੱਥੇ ਨਾ ਦੋ ਲੜਕੇ ਆਪਣੇ ਨਹਿਰ 'ਚ ਨਹਾਉਣ ਵਾਸਤੇ ਆਏ ਸੀਗੇ ਤੇ ਉਹਨਾਂ 'ਚੋਂ ਇੱਕ ਬੱਚੇ ਦੀ ਨਾ ਉੱਥੋਂ ਪੈਰ ਫਿਸਲਣ ਨਾਲ ਤੇ ਉਹ ਤਿਲਕ ਗਿਆ ਤੇ ਉਹਦੀ ਡੁੱਬਣ ਨਾਲ ਉਹਦੀ ਡੈਥ ਮੌਤ ਹੋ ਗਈ। ਉਸ ਤੋਂ ਬਾਅਦ ਸਾਨੂੰ 2 ਕੁ ਵਜੇ ਇੰਟੀਮੇਸ਼ਨ ਮਿਲੀ ਸੀਗੀ ਚੌਂਕੀ 'ਚ ਵੀ ਐਂ ਕਰਕੇ ਇੱਕ ਲੜਕਾ ਡੁੱਬ ਗਿਆ। ਅਸੀਂ ਆਏ ਤੇ ਉਸ ਤੋਂ ਬਾਅਦ ਜੀ 4 ਕੁ ਵਜੇ ਗੋਤਾਖੋਰ ਆਏ ਤੇ ਉਹਨਾਂ ਨੇ ਉੱਥੋਂ ਅੱਧਾ ਕੁ ਕਿੱਲੇ ਦੀ ਵਾਹੀ ਤੇ ਜਿਹੜੀ ਡੈੱਡ ਬੋਡੀ ਉਹਨਾਂ ਨੂੰ ਮਿਲੀ ਹੈ। ਤੇ ਉਹਦਾ ਨਾਮ ਸਰ ਹਰਗੋਬਿੰਦ ਸਿੰਘ ਜੀ, 22 ਸਾਲ ਦੀ ਉਮਰ ਸੀ।
ਕੀ ਨਾਮ ਸੀ ਤੇ ਕਿੰਨੀ ਕੁ ਉਮਰ ਸੀ?
ਤੇ ਉਸ ਤੋਂ ਬਾਅਦ ਜੀ ਹੁਣ ਅਸੀਂ ਉਹਨਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਸੰਗਰੂਰ ਭੇਜ ਰਹੇ ਹਾਂ ਤੇ 174 ਦੀ ਕਾਰਵਾਈ ਕੀਤੀ ਜਾਊਗੀ।
ਸਰ, ਅੱਗੇ ਤੋਂ ਇਸ
ਕਹਿੰਦੇ ਆ ਕਿ ਅਸੀਂ ਜਦੋਂ ਵੀ ਆਉਂਦੇ ਜਾਂਦੇ ਹਾਂ, ਅਸੀਂ ਜਦੋਂ ਗਸ਼ਤ ਵਗੈਰਾ ਕੱਢਦੇ ਹਾਂ, ਅਸੀਂ ਕਹਿੰਦੇ ਹਾਂ ਵੀ ਐਂ ਕਰਕੇ ਇੱਥੇ ਨਾ ਨਹਾਇਆ ਜਾਵੇ, ਇੱਥੇ ਆਲੇ ਦੁਆਲੇ ਰਿੰਗ ਵਗੈਰਾ ਨਹੀਂ ਲੱਗਿਆ ਹੋਇਆ, ਤੇ ਪਰ ਵੀ ਫਿਰ ਵੀ ਬੱਚੇ ਨਹੀਂ ਹਟਦੇ ਹੈਗੇ। ਚਲੋ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਦੋਂ ਆਉਂਦੇ ਜਾਂਦੇ ਹਾਂ, ਅਸੀਂ ਕਹਿੰਦੇ ਰਹਿੰਦੇ ਹਾਂ ਵੀ ਨਾ ਇੱਥੇ ਨਹਾਇਆ ਜਾਵੇ।
ਹਾਂ ਸਰ ਆਪਣਾ?
ਮੈਂ ਨਾਇਬ ਤਹਿਸੀਲਦਾਰ ਭਵਾਨੀਗੜ੍ਹ।
ਸਰ, ਇੱਕ ਅੱਜ ਘਟਨਾ ਹੋਈ ਹੈ ਨਹਿਰ ਦੇ ਵਿੱਚ, ਕੀ ਘਟਨਾ, ਕੀ ਗੱਲ ਹੋਈ?
ਇਹ ਬੱਚੇ ਉਰੇ ਨਹਾਉਣ ਆਏ ਸੀਗੇ ਚੰਨੋ ਤੋਂ ਤੇ ਇੱਕ ਜਣਾ ਨਹਿਰ 'ਚ ਡੁੱਬ ਗਿਆ। 2:30 ਵਜੇ ਦੀ ਘਟਨਾ ਤੇ ਨਾਲ ਗੋਤਾਖੋਰ ਮੰਗਵਾਏ ਗਏ, ਜਿਨ੍ਹਾਂ ਨੇ ਉਹਦੀ ਬੋਡੀ ਹੁਣ ਕੱਢ ਲਈ ਹੈ। ਹੁਣ ਇਹਨੂੰ ਪੁਲਿਸ ਪ੍ਰਸ਼ਾਸਨ ਦੇ ਨਾਲ ਪੋਸਟਮਾਰਟਮ ਲਈ ਭੇਜਿਆ ਜਾ ਰਿਹਾ।
ਸਰ, ਕੋਈ ਹੋਰ ਕੋਈ ਘਟਨਾ ਲੱਗੀ, ਕੋਈ ਨਜ਼ਰ ਆਈ ਕੋਈ ਸਾਹਮਣੇ ਜਾਂ ਕੋਈ ਮਾੜੀ ਮੋਟੀ ਗੱਲ?
ਹਾਲੇ ਤਾਂ ਸਾਨੂੰ ਕੋਈ ਨਹੀਂ ਆਈ।
ਸਰ।
ਅੱਗੇ ਤੋਂ ਇੱਥੇ ਅਸੀਂ ਅਨਾਉਂਸਮੈਂਟ ਕਰਾ ਦਾਂਗੇ ਵੀ ਇਸ ਨਹਿਰ 'ਚ ਨਾ ਨਹਾਇਆ ਕਰੇ ਕੋਈ।
ਠੀਕ ਹੈ ਜੀ।